ਕਿ ਜਿੱਥੇ ਮਰਜ਼ੀ ਕਿਸੇ ਨੂੰ ਜਾ ਕੇ ਗੋਲੀ ਮਾਰ ਦੇ, ਕੁਛ ਮਰਜ਼ੀ ਕਰ ਦੇ, ਕੋਈ ਪੁੱਛ ਦੱਸ ਕਰਨ ਵਾਲਾ ਨਹੀਂ। ਲੋਕ ਉਸ ਤੋਂ ਹਰਿਮੰਦਰ ਸਾਹਿਬ ਤੇ ਜੋ ਅਟੈਕ ਕਰਨ ਦੀ ਗੱਲ ਕੀਤੀ ਗਈ ਹੈ, ਉਹਦੇ 'ਚ ਸਾਰਾ ਪੰਜਾਬ ਨਹੀਂ, ਪੂਰੇ ਵਰਲਡ ਦੇ ਜਿਹੜੇ ਸਿੱਖ ਹੈ, ਉਹ ਚਿੰਤਤ ਨੇ ਕਿ ਇਸ ਤਰ੍ਹਾਂ ਦੀ ਦੇਖਿਆ ਤੇ ਨਾਲ ਇੱਕ ਕੋਈ ਆਦਮੀ ਫੜਿਆ ਸੀ, ਉਸ ਨੂੰ ਦੁਬਾਰਾ ਜਿਹੜਾ ਛੱਡ ਦਿੱਤਾ ਗਿਆ ਕਿ ਇਹ ਆਦਮੀ ਜਿਹੜਾ ਇਹਦੇ ਵਿੱਚ ਨਹੀਂ ਹੈ। ਸਟੇਟ ਗਵਰਨਮੈਂਟ ਜਿਹੜੀ ਉਹ ਹੈ, ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੀ ਹੈ। ਜਿਹੜਾ ਪ੍ਰੋਟੈਸਟ ਹੈ ਕਿ ਅਸੀਂ ਜਿਹੜਾ ਪਹਿਲਗਾਮ ਦਾ ਮਾਮਲਾ ਸੀ, ਉਹਦੇ ਅਸੀਂ ਵੀ ਚਾਹੁੰਦੇ ਕੋਈ ਡਿਸਕਸ਼ਨ ਹੋਵੇ, ਕਿਉਂ ਹੋਇਆ, ਕੀ ਕਾਰਨ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਇਸ ਵਕਤ ਮੇਰੇ ਨਾਲ ਗੱਲ ਕਰਨ ਲਈ ਮੌਜੂਦ ਨੇ ਸ਼ੇਰ ਸਿੰਘ ਘੁਬਾਇਆ ਜੀ। ਸਰ, ਜਿਸ ਤਰੀਕੇ ਨਾਲ ਲਗਾਤਾਰ ਸਦਨ ਤੇ ਸਥਗਿਤ ਹੋ ਰਿਹਾ, ਅੱਜ ਤੁਸੀਂ ਪ੍ਰੋਟੈਸਟ ਵੀ ਕੀਤਾ ਹੈ ਦਰਬਾਰ ਸਾਹਿਬ ਨੂੰ ਲੈ ਕੇ, ਜਿਸ ਤਰੀਕੇ ਨਾਲ ਲਗਾਤਾਰ ਧਮਕੀਆਂ ਆ ਰਹੀਆਂ ਨੇ, ਕੀ ਮੰਨਦੇ ਹੋ ਕਿ ਪੰਜਾਬ ਦਾ ਜਿਹੜਾ ਕਾਨੂੰਨ ਵਿਵਸਥਾ ਹੈਗੀ ਹੈ ਜਾਂ ਦਸ਼ਾ ਜਿਹੜੀ ਹੈ ਕਿੱਥੇ ਵੱਲ ਜਾ ਰਹੀ ਹੈ?
ਦੇਖੋ, ਪੰਜਾਬ ਦੇ ਵਿੱਚ ਕਾਨੂੰਨ ਦੀ ਵਿਵਸਥਾ ਤਾਂ ਬਹੁਤ ਮਾੜੀ ਹੈ। ਲਾਅ ਐਂਡ ਆਰਡਰ ਜਿਹੜਾ ਹੈ ਉਹ ਕੋਲੈਪਸ ਹੋ ਚੁੱਕਿਆ ਹੈ ਕਿ ਜਿੱਥੇ ਮਰਜ਼ੀ ਕਿਸੇ ਨੂੰ ਜਾ ਕੇ ਗੋਲੀ ਮਾਰ ਦੇ, ਕੁਛ ਮਰਜ਼ੀ ਕਰ ਦੇ, ਕੋਈ ਪੁੱਛ ਦੱਸ ਕਰਨ ਵਾਲਾ ਨਹੀਂ। ਲੋਕ ਉਸ ਤੋਂ, ਸਰਕਾਰ ਤੋਂ ਨਾਖੁਸ਼ ਨੇ। ਤੇ ਦੂਸਰਾ ਜਿਹੜਾ ਇੱਕ ਬਹੁਤ ਵੱਡੀ ਜਿਹੜੀ ਗੱਲ ਹੈ, ਸਾਡੇ ਧਾਰਮਿਕ ਸਥਾਨ ਹਰਿਮੰਦਰ ਸਾਹਿਬ ਤੇ ਜੋ ਅਟੈਕ ਕਰਨ ਦੀ ਗੱਲ ਕੀਤੀ ਗਈ ਹੈ, ਉਹਦੇ 'ਚ ਸਾਰਾ ਪੰਜਾਬ ਨਹੀਂ, ਪੂਰੇ ਵਰਲਡ ਦੇ ਜਿਹੜੇ ਸਿੱਖ ਹੈ, ਉਹ ਚਿੰਤਤ ਨੇ ਕਿ ਇਸ ਤਰ੍ਹਾਂ ਦੀ ਇਹ ਪੰਜਾਬ ਵਿੱਚ ਕਿਉਂ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਸੋਮਵਾਰ ਨੂੰ ਮੈਂ ਐਡਜਰਨਮੈਂਟ ਮੋਸ਼ਨ ਦਿੱਤਾ ਸੀ ਪਾਰਲੀਮੈਂਟ 'ਚ। ਉਸ ਤੋਂ ਬਾਅਦ ਅਗਲੇ ਦੂਸਰੇ ਤੀਸਰੇ ਦਿਨ ਜਾ ਕੇ ਫਿਰ ਇਹ ਆਪਣੀ ਹਰਕਤ 'ਚ ਆਏ ਜਾਂ ਉੱਥੇ ਗੋਲਡਨ ਟੈਂਪਲ ਤੇ ਵੀ ਜਾ ਕੇ ਉਹਨਾਂ ਨੇ ਦੇਖਿਆ ਤੇ ਨਾਲ ਇੱਕ ਕੋਈ ਆਦਮੀ ਫੜਿਆ ਸੀ, ਉਸ ਨੂੰ ਦੁਬਾਰਾ ਜਿਹੜਾ ਛੱਡ ਦਿੱਤਾ ਗਿਆ ਕਿ ਇਹ ਆਦਮੀ ਜਿਹੜਾ ਇਹਦੇ ਵਿੱਚ ਨਹੀਂ ਹੈ। ਉਹਦਾ ਜਿਹੜਾ ਪੂਰਾ ਥੋਰਲੀ ਉਹਨਾਂ ਨੂੰ ਚਾਹੀਦਾ ਹੈ ਕਿ ਪੂਰੀ ਜਾਂਚ ਕਰਨ, ਜਿਹਦੇ ਨਾਲ ਇਹਨਾਂ ਲੋਕਾਂ ਨੂੰ ਨੰਗਾ ਕੀਤਾ ਜਾਏ ਕਿ ਇਹ ਲੋਕ ਜਿਹੜੇ ਹੈ ਪੰਜਾਬ ਦੇ ਵਿੱਚ ਫਿਰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਉਹ ਨਾ ਲੱਗ ਸਕੇ। ਤੇ ਇਸ ਕਰਕੇ ਅਸੀਂ ਡਿਮਾਂਡ ਕੀਤੀ ਹੈ। ਅੱਜ ਸੰਸਦ ਦੇ ਸਾਹਮਣੇ ਵੀ ਸਾਰਿਆਂ ਨੇ ਖੜ੍ਹ ਕੇ ਪ੍ਰੋਟੈਸਟ ਕੀਤਾ ਹੈ ਤੇ ਇਹਦੇ ਵਾਸਤੇ ਕੇਂਦਰ ਨੂੰ ਵੀ ਬੇਨਤੀ ਕੀਤੀ ਕਿ ਤੁਸੀਂ ਵੀ ਇਹ ਆਪਣੀ ਏਜੰਸੀਆਂ ਦੇ ਰਾਹੀਂ ਇਹਦਾ ਪਤਾ ਕਰਾਓ ਕਿ ਕੌਣ ਇਹ ਲੋਕ ਜਿਹੜੇ ਵਾਰ-ਵਾਰ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ, ਉਸ ਨੂੰ ਬਚਾਇਆ ਜਾ ਸਕੇ।
ਜੀ, ਆਪਾਂ ਇੱਥੇ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਅੰਮ੍ਰਿਤਸਰ ਦੇ ਦੌਰੇ ਤੇ ਜਾਂਦੇ ਨੇ, ਉਸੇ ਦਿਨ ਹੀ ਧਮਕੀ ਆਉਂਦੀ ਹੈ ਏਅਰਪੋਰਟ ਨੂੰ ਉਡਾ ਦਿੱਤਾ ਜਾਏਗਾ, ਤੇ ਨਤਮਸਤਕ ਹੋਣ ਤੋਂ ਬਾਅਦ ਐਸਜੀਪੀਸੀ ਨਾਲ ਗੱਲਬਾਤ ਕਰਨ ਤੋਂ ਬਾਅਦ ਵਧੇਰੀ ਜਾਣਕਾਰੀ ਜਿਹੜੀ ਕਹਿੰਦੇ ਉਹ ਨਹੀਂ ਸਾਂਝੀ ਕੀਤੀ ਜਾਏਗੀ, ਹਾਲੇ ਸ਼ੇਅਰ ਨਹੀਂ ਕੀਤੀ ਜਾਏਗੀ। ਤਾਂ ਇਹ ਸਭ ਦੇ ਪਿੱਛੇ ਜਿੱਥੋਂ ਸਾਂਝੀਵਾਲਤਾ ਦਾ ਸੁਨੇਹਾ ਸਾਨੂੰ ਮਿਲਦਾ ਹੋਵੇ, ਉੱਥੇ ਉਸ ਸਥਾਨ ਨੂੰ ਇਸ ਤਰੀਕੇ ਦੇ ਧਮਕੀਆਂ ਦੇਣੀਆਂ, ਮਾਨਸਿਕਤਾ ਕੀ ਹੈ ਔਰ ਇਹਦੇ ਪਿੱਛੇ ਵਿਸ਼ਾ ਜਿਹੜਾ ਕੀ ਹੋ ਸਕਦਾ ਕਿ ਪੰਜਾਬ ਨੂੰ ਕਿਹੜੇ ਦੌਰ ਵੱਲ ਲੈ ਕੇ ਜਾ ਰਿਹਾ?
ਨਹੀਂ, ਇਹਦੇ ਵਿੱਚ ਦੋ ਹੀ ਗੱਲਾਂ ਜੀ। ਜਾਂ ਤੇ ਇਹ ਜਿਹੜਾ ਸਟੇਟ ਗਵਰਨਮੈਂਟ ਜਿਹੜੀ ਉਹ ਹੈ, ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੀ ਹੈ, ਜਿਹੜਾ 3, 3.5 ਸਾਲ ਦਾ ਕੰਮ ਜਿਹੜਾ ਉਹਨਾਂ ਦੀ ਡਿਵੈਲਪਮੈਂਟ ਦਾ, ਲੋਕਾਂ ਨੂੰ ਸਹੂਲਤਾਂ ਦੇਣ ਦਾ, ਲਾਅ ਐਂਡ ਆਰਡਰ ਦਾ ਖਤਮ ਹੋਣਾ, ਇਹ ਸਾਰੀਆਂ ਗੱਲਾਂ ਵੱਲੋਂ ਧਿਆਨ ਭਟਕਾ ਕੇ ਦੂਜੇ ਪਾਸੇ ਲਾਉਣਾ ਚਾਹੁੰਦੀ ਹੈ। ਸੋ ਇਸ ਕਰਕੇ ਇਸ ਨੂੰ ਜਿਹੜਾ ਇਹ ਨਹੀਂ ਕਰਨਾ ਚਾਹੀਦਾ। ਪੰਜਾਬ ਸਾਡਾ ਪੰਜਾਬ ਹੈ, ਫਿਰ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸਾਡਾ ਕੋਈ ਧਾਰਮਿਕ ਸਥਾਨ ਨਹੀਂ।
ਹਰਿਮੰਦਰ ਸਾਹਿਬ ਨੂੰ ਅਸੀਂ ਆਪਣਾ ਗੁਰੂ ਮੰਨਦੇ ਹਾਂ, ਤੇ ਉਸ ਕਰਕੇ ਜੇ ਉਹਦੇ ਤੇ ਕੋਈ ਇਸ ਤਰ੍ਹਾਂ ਦੀ ਆਂਚ ਆਉਂਦੀ ਹੈ ਤੇ ਫਿਰ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਨੂੰ ਉਹਦੇ ਤੇ ਕੰਟਰੋਲ ਕਰੇ।
ਜੀ ਸਰ, ਮੇਰਾ ਆਖਰੀ ਸਵਾਲ ਹੈ, ਸਰਕਾਰ ਜਿਹੜੀ ਹੈ, ਵਿਰੋਧੀ ਧਿਰ ਲਗਾਤਾਰ ਤੁਸੀਂ ਵੀ ਮੰਗ ਕਰ ਰਹੇ ਹੋ ਕਿ ਸਰਕਾਰ, ਚਾਹੇ ਪਹਿਲਗਾਮ ਦੇ ਹੋਏ, ਆਪਰੇਸ਼ਨ ਸਿੰਦੂਰ ਦੀ ਗੱਲ ਹੋਏ, ਕਾਫੀ ਮੁੱਦੇ ਨੇ, ਜਿਸ ਤਰ੍ਹਾਂ ਅਹਿਮਦਾਬਾਦ ਵਿੱਚ ਕ੍ਰੈਸ਼ ਹੋਏ, ਇਹਨਾਂ ਮੁੱਦਿਆਂ ਦੀ ਸਰਕਾਰ ਗੱਲ ਕਰਨ ਤੋਂ ਪਹਿਲਾਂ ਭੱਜ ਰਹੀ ਸੀ, ਲੇਕਿਨ ਹੁਣ 16-16 ਘੰਟੇ ਦਾ ਸਮਾਂ ਦਿੱਤਾ ਗਿਆ, ਲੇਕਿਨ ਅਗਲੇ ਹਫਤੇ ਦਾ ਸਮਾਂ ਰੱਖਿਆ ਗਿਆ, ਇਸ ਹਫਤੇ ਗੱਲਬਾਤ ਨਹੀਂ ਹੋ ਰਹੀ, ਤੇ ਕਿਤੇ ਨਾ ਕਿਤੇ ਵਿਰੋਧੀ ਧਿਰ ਜਿਹੜੀ ਆਪਣੀ ਗੱਲ ਨਹੀਂ ਰੱਖ ਪਾ ਰਹੀ ਸੰਸਦ ਦੇ ਵਿੱਚ।
ਨਹੀਂ, ਦੇਖੋ, ਅਸੀਂ ਤੇ ਸਾਡਾ ਪ੍ਰੋਟੈਸਟ ਹੈ ਕਿ ਅਸੀਂ ਜਿਹੜਾ ਪਹਿਲਗਾਮ ਦਾ ਮਾਮਲਾ ਸੀ, ਉਹਦੇ ਅਸੀਂ ਵੀ ਚਾਹੁੰਦੇ ਕੋਈ ਡਿਸਕਸ਼ਨ ਹੋਵੇ, ਕਿਉਂ ਹੋਇਆ, ਕੀ ਕਾਰਨ ਹੈ। ਉਹਦੇ ਨਾਲ ਹੀ ਅੱਜ ਸਾਡੇ ਧਾਰਮਿਕ ਸਥਾਨ ਤੇ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਤੇ ਉਸ ਦੇ ਵੱਲ ਵੀ ਜਿਹੜਾ ਬੜਾ ਜ਼ਰੂਰੀ ਬਣਦਾ ਹੈ ਕਿ ਇਸ ਨੂੰ ਵੀ ਧਿਆਨ 'ਚ ਰੱਖਿਆ ਜਾਏ ਤਾਂ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰੇ ਤੇ ਸਾਡਾ ਦੇਸ਼ ਪੰਜਾਬ ਜਿਹੜਾ ਉਹ ਸਮੂਥਲੀ ਚੱਲਦਾ ਰਹੇ। ਇਹ ਸਾਡੀ ਕੋਸ਼ਿਸ਼ ਹੈ।
ਧੰਨਵਾਦ ਸਰ, ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਸ਼ੇਰ ਸਿੰਘ ਘੁਬਾਇਆ ਜੋ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸਨ। ਦਿੱਲੀ ਤੋਂ D5 channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।